ਦੋਸਤੋ, ਪੰਜਾਬ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਲਈ ਦੋ ਫਰਵਰੀ ਦੋ ਹਜ਼ਾਰ ਚੌਵੀ ਦੀ ਆ ਗਈ ਜੀ ਵੱਡੀ ਖੁਸ਼ਖਬਰੀ। ਜਾਣਕਾਰੀ ਪੂਰੀ ਡਿਟੇਲ ਚ ਦਿਆਂਗਾ, ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਪੰਜਾਬ ਦੀਆਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਵੱਲੋਂ ਸਰਕਾਰ ਅੱਗੇ ਬਹੁਤ ਸਾਰੀਆਂ ਮੰਗਾਂ ਰੱਖੀਆਂ ਗਈਆਂ ਸੀ ਜੀ, ਜਿਹਦੇ ਵਿੱਚ ਮਾਣ ਭੱਤੇ ਨੂੰ ਲੈ ਕੇ ਸੀ ਜੀ ਅਤੇ ਹੋਰ ਵੀ ਬਹੁਤ ਸਾਰੀਆਂ ਜੋ ਮੰਗਾਂ ਸੀ ਉਹ ਸਰਕਾਰ ਅੱਗੇ ਰੱਖੀਆਂ ਗਈਆਂ ਸੀ ਜੀ। ਬਾਰ-ਬਾਰ ਇਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਜੀ। ਸਰਕਾਰ ਨੇ ਕੁਝ ਮੰਗਾਂ ਦੇ ਉੱਪਰ ਸੋਚ ਵਿਚਾਰ ਕਰਨ ਤੋਂ ਬਾਅਦ ਇੱਕ ਵੱਡਾ ਫੈਸਲਾ ਲੈ ਲਿਆ ਜੀ। ਇੰਤਜ਼ਾਰ ਦੀ ਘੜੀ ਹੋ ਗਈ ਹੈ ਜੀ ਖਤਮ। ਸਾਰੀਆਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀ ਹੋ ਗਈ ਬੱਲੇ ਬੱਲੇ। ਜਾਣਕਾਰੀ ਪੂਰੀ ਡਿਟੇਲ ਚ ਦਿਆਂਗਾ, ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਆਂਗਣਵਾੜੀ ਵਰਕਰਾਂ ਹੈਲਪਰਾਂ ਨੂੰ ਲੈ ਕੇ ਅਪਡੇਟ ਜਾਰੀ ਕੀਤਾ ਜਾਵੇ ਜਾਂ ਫਿਰ ਕੋਈ ਸਕੀਮ ਪੰਜਾਬ ਵਿੱਚ ਅਨਾਉਂਸਮੈਂਟ ਕੀਤੀ ਜਾਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬ ਸਰਕਾਰ ਨੇ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਮਾਣ ਭੱਤੇ ਦੀ ਅਦਾਇਗੀ ਲਈ ਛਿਆਲੀ ਪੁਆਇੰਟ ਉਨਾਨਵੇਂ ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰਤੀ ਹੈ ਜੀ। ਦੋਸਤੋ, ਮਾਣ ਭੱਤੇ ਨੂੰ ਲੈ ਕੇ ਬਹੁਤ ਸਮੇਂ ਤੋਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਮੰਗ ਕਰ ਰਹੀਆਂ ਸੀ ਜੀ। ਇਹ ਮੰਗ ਨੂੰ ਪੂਰਾ ਕਰਤਾ ਗਿਆ ਜੀ। ਇਹ ਬਹੁਤ ਹੀ ਬੜੀ ਖੁਸ਼ਖਬਰੀ ਹੋ ਚੁੱਕੀ ਹੈ ਜੀ। ਕਿਹੜੇ ਡਿਸਟ੍ਰਿਕਟ ਨੂੰ ਕਿੰਨੇ ਕਿੰਨੇ ਪੈਸੇ ਦਿੱਤੇ ਗਏ ਨੇ, ਸਾਰੀ ਜਾਣਕਾਰੀ ਡਿਟੇਲ ਚ ਦਿਆਂਗਾ, ਕਿਰਪਾ ਕਰਕੇ ਵੀਡੀਓ ਤੇ ਬਣੇ ਰਹੋ। ਇਹ ਜਾਣਕਾਰੀ ਦਿੰਦਿਆਂ ਪੰਜਾਬ ਦੇ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਸੂਬਾ ਸਰਕਾਰ ਪੰਜਾਬ ਦੀਆਂ ਲੋੜਵੰਦ ਮਹਿਲਾਵਾਂ ਅਤੇ ਬੱਚਿਆਂ ਦੀ ਭਲਾਈ ਲਈ ਯਤਨ ਜਾਰੀ ਰੱਖੇਗੀ। ਕੈਬਨਿਟ ਮੰਤਰੀ ਨੇ ਦੱਸਿਆ ਕਿ ਆਈ ਸੀ ਡੀ ਐਸ ਸਕੀਮ ਅਧੀਨ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਨਵੰਬਰ ਦੋ ਹਜ਼ਾਰ ਤੇਈ ਤੋਂ ਜਨਵਰੀ ਦੋ ਹਜ਼ਾਰ ਚੌਵੀ ਤੱਕ ਦੇ ਮਾਣ ਭੱਤੇ ਦੀ ਅਦਾਇਗੀ ਲਈ ਛਿਆਲੀ ਪੁਆਇੰਟ ਉਨਾਨਵੇਂ ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰ ਦਿੱਤੀ ਗਈ ਹੈ ਜੀ। ਦੋਸਤੋ, ਜੋ ਪੈਸਾ ਦਿੱਤਾ ਗਿਆ ਜੀ, ਨਵੰਬਰ ਦੋ ਹਜ਼ਾਰ ਤੇਈ ਤੋਂ ਲੈ ਕੇ ਜਨਵਰੀ ਦੋ ਹਜ਼ਾਰ ਚੌਵੀ ਤੱਕ ਦਾ ਜੋ ਮਾਣ ਭੱਤਾ ਤੁਹਾਡਾ, ਉਹਦਾ ਪੈਸਾ ਰਿਲੀਜ਼ ਕਰ ਦਿੱਤਾ ਗਿਆ ਜੀ। ਉਹਨਾਂ ਦੱਸਿਆ ਕਿ ਇਸ ਸਕੀਮ ਅਧੀਨ ਛੇ ਮਹੀਨਿਆਂ ਤੋਂ ਛੇ ਸਾਲ ਦੀ ਉਮਰ ਦੇ ਬੱਚਿਆਂ, ਗਰਭਵਤੀ ਔਰਤਾਂ, ਦੁੱਧ ਚੁੰਘਾਉਣ ਵਾਲੀਆਂ ਮਾਵਾਂ ਨੂੰ ਅਨੁਪੂਰਕ ਪੋਸ਼ਣ, ਟੀਕਾਕਰਨ, ਸਿਹਤ ਜਾਂਚ, ਰੈਫਰਲ ਸੇਵਾਵਾਂ, ਪੋਸ਼ਣ, ਸਿਹਤ ਸਿੱਖਿਆ, ਪ੍ਰੀ ਸਕੂਲ ਵਰਗੀਆਂ ਸੇਵਾਵਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਦੋਸਤੋ, ਪੈਸਿਆਂ ਦੀ ਡਿਟੇਲ ਕੁਝ ਇਸ ਪ੍ਰਕਾਰ ਹੈ ਜੀ, ਉਹ ਡਿਸਟ੍ਰਿਕਟ ਵਾਈਜ਼ ਦਿੱਤੇ ਗਏ ਨੇ ਜੀ। ਸਮਾਜਿਕ ਸੁਰੱਖਿਆ ਮੰਤਰੀ ਨੇ ਦੱਸਿਆ ਕਿ ਪਠਾਨਕੋਟ ਨੂੰ ਇੱਕ ਪੁਆਇੰਟ ਅੱਠ ਤਿੰਨ ਕਰੋੜ ਰੁਪਏ, ਤਰਨਤਾਰਨ ਨੂੰ ਇੱਕ ਪੁਆਇੰਟ ਨੌਂ ਚਾਰ ਕਰੋੜ ਰੁਪਏ, ਸ੍ਰੀ ਮੁਕਤਸਰ ਸਾਹਿਬ ਨੂੰ ਇੱਕ ਪੁਆਇੰਟ ਛੇ ਇੱਕ ਕਰੋੜ ਰੁਪਏ, ਐਸ ਬੀ ਐਸ ਨਗਰ ਨੂੰ ਇੱਕ ਪੁਆਇੰਟ ਪੰਜ ਚਾਰ ਕਰੋੜ ਰੁਪਏ, ਮੋਗਾ ਨੂੰ ਇੱਕ ਪੁਆਇੰਟ ਛੇ ਦੋ ਕਰੋੜ ਰੁਪਏ, ਮਾਨਸਾ ਨੂੰ ਇੱਕ ਪੁਆਇੰਟ ਛੇ ਚਾਰ ਕਰੋੜ ਰੁਪਏ, ਪਟਿਆਲਾ ਨੂੰ ਤਿੰਨ ਪੁਆਇੰਟ ਸੱਤ ਜ਼ੀਰੋ ਕਰੋੜ ਰੁਪਏ, ਸੰਗਰੂਰ ਨੂੰ ਛੱਤੀ ਪੁਆਇੰਟ ਛੇ ਨੌਂ ਲੱਖ ਰੁਪਏ, ਕਪੂਰਥਲਾ ਨੂੰ ਇੱਕ ਪੁਆਇੰਟ ਛੇ ਤਿੰਨ ਕਰੋੜ ਰੁਪਏ, ਜਲੰਧਰ ਨੂੰ ਤਿੰਨ ਪੁਆਇੰਟ ਜ਼ੀਰੋ ਅੱਠ ਕਰੋੜ ਰੁਪਏ, ਹੁਸ਼ਿਆਰਪੁਰ ਨੂੰ ਚਾਰ ਪੁਆਇੰਟ ਜ਼ੀਰੋ ਇੱਕ ਕਰੋੜ ਰੁਪਏ, ਫਿਰੋਜ਼ਪੁਰ ਨੂੰ ਦੋ ਪੁਆਇੰਟ ਇੱਕ ਅੱਠ ਕਰੋੜ ਰੁਪਏ, ਫਾਜ਼ਿਲਕਾ ਨੂੰ ਇੱਕ ਪੁਆਇੰਟ ਸੱਤ ਇੱਕ ਕਰੋੜ ਰੁਪਏ, ਫਤਿਹਗੜ੍ਹ ਸਾਹਿਬ ਨੂੰ ਇੱਕ ਪੁਆਇੰਟ ਤਿੰਨ ਦੋ ਕਰੋੜ ਰੁਪਏ, ਫਰੀਦਕੋਟ ਨੂੰ ਸਤਾਨਵੇਂ ਪੁਆਇੰਟ ਤਿੰਨ ਦੋ ਲੱਖ ਰੁਪਏ, ਬਠਿੰਡਾ ਨੂੰ ਇੱਕ ਪੁਆਇੰਟ ਸੱਤ ਤਿੰਨ ਕਰੋੜ ਰੁਪਏ, ਬਰਨਾਲਾ ਨੂੰ ਇੱਕ ਪੁਆਇੰਟ ਤਿੰਨ ਤਿੰਨ ਕਰੋੜ ਰੁਪਏ, ਅੰਮ੍ਰਿਤਸਰ ਨੂੰ ਤਿੰਨ ਪੁਆਇੰਟ ਤਿੰਨ ਇੱਕ ਕਰੋੜ ਰੁਪਏ, ਲੁਧਿਆਣਾ ਨੂੰ ਚਾਰ ਪੁਆਇੰਟ ਸੱਤ ਇੱਕ ਕਰੋੜ ਰੁਪਏ, ਰੂਪਨਗਰ ਨੂੰ ਇੱਕ ਪੁਆਇੰਟ ਸੱਤ ਛੇ ਕਰੋੜ ਰੁਪਏ, ਐਸ ਬੀ ਐਸ ਨਗਰ ਨੂੰ ਇੱਕ ਪੁਆਇੰਟ ਦੋ ਦੋ ਕਰੋੜ ਰੁਪਏ, ਗੁਰਦਾਸਪੁਰ ਨੂੰ ਤਿੰਨ ਪੁਆਇੰਟ ਪੰਜਾਹ ਅੱਠ ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰਤੀ ਗਈ ਹੈ ਜੀ। ਡਾਕਟਰ ਬਲਜੀਤ ਕੌਰ ਨੇ ਅੱਗੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਜਿੱਥੇ ਸੂਬੇ ਦੀਆਂ ਔਰਤਾਂ ਤੇ ਬੱਚਿਆਂ ਦੀ ਭਲਾਈ ਲਈ ਵਚਨਬੱਧ ਹੈ, ਉੱਥੇ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀਆਂ ਮੰਗਾਂ ਦੇ ਮਸਲਿਆਂ ਦਾ ਵੀ ਪੂਰਾ ਖਿਆਲ ਰੱਖਦੀ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਤੁਹਾਡੀਆਂ ਮੰਗਾਂ ਦਾ ਪੂਰਾ ਖਿਆਲ ਰੱਖਿਆ ਜੀ, ਤੁਹਾਡੇ ਲਈ ਪੈਸਾ ਰਿਲੀਜ਼ ਕਰਤਾ ਗਿਆ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।